ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਨੂੰ ਇੱਕ ਵਾਰ ਫਿਰ ਤੋਂ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਸਵੇਰੇ ਇੱਕ ਫੋਨ ਕਾਲ ਮੰਦਿਰ ਕਮੇਟੀ ਨੂੰ ਆਇਆ, ਜਿਸ ਵਿੱਚ ਕਿਹਾ ਗਿਆ ਸੀ ਕਿ ਲਕਸ਼ਮੀਕਾਂਤਾ ਚਾਵਲਾ, ਜੋ ਦੁਰਗਿਆਣਾ ਮੰਦਿਰ ਕਮੇਟੀ ਦੇ ਪ੍ਰਧਾਨ ਨੇ, ਤੇ ਸੈਕਟਰੀ ਅਰੁਣਾ ਖੰਨਾ ਨੂੰ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਅਧਿਕਾਰੀ ਰਾਮ ਪਾਠਕ ਨੇ ਜਾਣਕਾਰੀ ਦਿੱਤੀ ਹੈ। ਉੱਥੇ ਪੁਲਿਸ ਪ੍ਰਸ਼ਾਸਨ ਨੇ ਦੁਰਗਿਆਣਾ ਮੰਦਿਰ ਕਮੇਟੀ ਦੀ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕਰ ਦਿੱਤੇ ਨੇ ਤੇ ਪੁਲਿਸ ਪ੍ਰਸ਼ਾਸਨ ਮੰਦਿਰ ਵਿੱਚ ਆਉਣ ਜਾਣ ਵਾਲੇ ਸ਼ਰਧਾਲੂਆਂ ਤੇ ਪੂਰੀ ਚੈਕਿੰਗ ਕਰ ਰਿਹਾ ਹੈ।
ਸਰ ਆਪਣਾ ਰੂਟੀਨ ਨਾਲ ਫੋਨ ਚੁੱਕਿਆ।
ਹਾਂਜੀ।
ਮੈਂ ਬੋਲਿਆ, ਉਹਨੇ ਫੋਨ ਚੁੱਕਿਆ, ਮੈਂ ਕਿਹਾ, ਜੈ ਸ਼੍ਰੀ ਰਾਮ ਜੀ, ਕੌਣ ਬੋਲ ਰਿਹਾ ਤੂੰ? ਮੈਂ ਕਿਹਾ, ਰਾਮ ਜੀ ਪਾਠਕ ਬੋਲ ਰਿਹਾ ਸਰ। ਇਹ ਇਹਨਾਂ ਨੇ ਲక్ష్ਮੀਕਾਂਤ ਚਾਵਲਾ ਦਾ ਜਿਹੜਾ ਅਰੁਣ ਖੰਨਾ ਨੇ ਤੇਰੀ ਮਸਜਿਦ ਤੋੜੀ ਹੈ, ਇਹਨਾਂ ਨੂੰ ਕਈ ਬਿਸਤਰਾ ਆਪਣੇ ਚੁੱਕ ਲੈਣ ਤਾਂ ਅਸੀਂ ਮਤਲਬ ਕਿ ਇਹਨਾਂ ਨੂੰ ਉਹ ਕਰਨਾ ਜੀ।
ਕਿੰਨੇ ਫੋਨ ਆਇਆ ਸੀ?
ਇਹ 8:44 ਤੇ, ਫਿਰ ਦੁਬਾਰਾ ਕੋਲ ਆਈ 9:01 ਤੇ।
ਇਹ ਮੋਬਾਈਲ ਕਿਸੇ ਤੇ ਆਇਆ ਤੇ ਕਿ ਲੈਣ ਤੇ?
ਇਹ ਮੈਨੂੰ ਨਹੀਂ ਪਤਾ, ਇਹਦੇ 'ਚ ਹੁਣ ਜਿਹੜਾ ਮੰਦਰ ਦਾ ਫੋਨ ਹੈਗਾ ਇਹਦੇ 'ਚ ਆਇਆ ਸਰ।
ਕੀ ਆਇਆ, ਕੀ ਕਿਹਾ ਉਹਨਾਂ ਨੇ? ਇਹ ਕੀ ਤੁਹਾਡੀ ਗੱਲ ਕੀ ਹੋਈ, ਕੀ ਅੱਗੇ ਜਵਾਬ ਹੈਗਾ ਸੀ ਤੁਹਾਡਾ, ਕੀ ਸੀ ਕਹਿਣਾ ਅੱਗੇ?
ਮੇਰਾ ਜਵਾਬ ਤਾਂ ਇਹ ਹੈਗਾ ਜੀ, ਮੈਂ ਤਾਂ ਰੋਜ਼ ਰੂਟੀਨ ਨਾਲ ਕਿਸੇ ਦਾ ਸੰਦੇਸ਼ ਆਉਂਦਾ, ਉਹ ਸੁਣਨ ਵਾਸਤੇ ਮੈਂ ਬੈਠਾ ਹੁੰਦਾ ਇੱਥੇ।
ਤੇ ਕੀ ਮੈਸੇਜ ਸੀ ਉਹਨਾਂ ਦਾ?
ਮੈਸੇਜ ਇਹੀ ਉਹਨਾਂ ਨੇ ਕਿਹਾ ਕਿ ਲక్ష్ਮੀਕਾਂਤ ਚਾਵਲਾ ਤਾਂ ਉਹਨੂੰ ਅਰੁਣ ਖੰਨੇ ਨੂੰ ਕਹਿ ਦੇਈ ਕਿ ਜਿਹੜਾ ਮੰਦਰ ਦਾ ਜਿਹੜਾ ਇਹਨਾਂ ਨੇ ਜਾ ਕੇ ਮਸਜਿਦ ਤੋੜੀ ਹੈ, ਅਸੀਂ ਇਹਨਾਂ ਨੂੰ ਕਹਿ ਦਿਓ ਬਿਸਤਰੇ ਆਪਣੇ ਚੁੱਕ ਲੈਣ।
ਅੱਛਾ, ਕਿੱਥੋਂ ਚੁੱਕ ਲੈਣ ਬਿਸਤਰੇ?
ਹਾਂ, ਇੱਥੋਂ ਹੀ ਚੁੱਕਿਆ, ਹੋਰ ਕਿੱਥੋਂ ਕਹਿਣਾ ਉਹਨੇ।
ਤੁਸੀਂ ਦੁਰਗਿਆਣਾ ਮੰਦਿਰ ਚੋਂ?
ਹਾਂਜੀ, ਬਾਕੀ ਰਿਕਾਰਡਿੰਗ ਤੁਸੀਂ ਕੱਢੋਗੇ ਨਾ ਇੱਥੇ ਦਾ ਮੰਦਰ ਦੇ ਮੋਬਾਈਲ ਦਾ।
ਇਹ ਪਹਿਲਾਂ ਵੀ ਕਾਲ ਆਈ ਸੀ ਜਾਂ ਇੱਕੋ ਵਾਰੀ ਕਾਲ ਆਈ?
ਇਹ ਅੱਜ ਹੀ ਆਈ ਦੀ, ਅੱਜ ਦਾ ਮੈਂ ਜਿਹੜਾ ਹੈਗਾ ਮੈਂ 8:44 9:01।
ਸਮਾਂ ਕਿੰਨੇ ਵਜੇ ਦਾ ਸੀ? ਤੇ ਕਿੰਨਾ ਚਿਰ ਤੁਹਾਡੀ ਗੱਲ ਹੋਈ ਉਹਦੇ ਨਾਲ? ਕਿੰਨੇ ਚਿਰ ਗੱਲ ਹੋਈ?
ਰਿਕਾਰਡਿੰਗ ਨਿਕਲੇਗੀ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਸਰ।
ਇਹ ਦੋ ਵਾਰੀ ਕਾਲ ਆਈ ਜੀ?
ਦੋ ਵਾਰ ਕੋਲ ਆਈ ਸਰ।
ਤੇ ਫਿਰ ਤੁਸੀਂ ਕਿਸੇ ਨੂੰ ਗੱਲ ਕੀਤੀ ਅੱਗੇ?
ਮੈਂ ਆਪਣੇ ਸੁਪਰਡੈਂਟ ਨੂੰ ਕਿਹਾ, ਹਮਾਰੇ ਸੁਪਰਡੈਂਟ ਦਾ ਨਾਮ ਹੈ ਪਿੰਕ ਰਾਜ ਜੀ। ਫਿਰ ਉਹਨਾਂ ਨੇ ਅੱਗੇ ਕਿਸੇ ਨਾਲ ਜਿਹਦੇ ਨਾਲ ਵੀ ਗੱਲ ਕੀਤੀ ਹੋਏ ਉਹਨੇ ਕਰਨੀ ਹੈ, ਮੈਂ ਨਹੀਂ ਕੀਤੀ, ਉਹਨੇ ਕੀਤੀ ਅੱਗੇ।
ਠੀਕ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਦੁਰਗਿਆਣਾ ਕਮੇਟੀ?
ਮੈਨੂੰ 35 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਜੀ ਸਰ।
ਇਹ ਪਹਿਲੀ ਵਾਰੀ ਦੀ ਬਾਤ?
ਹਾਂਜੀ, ਪਹਿਲੀ ਵਾਰੀ ਇਹੋ ਜਿਹਾ ਫੋਨ ਆਇਆ ਸਰ। ਹਾਂਜੀ ਸਰ।
ਨਾਮ ਕੀ ਨਾਮ?
ਰਾਮ ਜੀ ਪਾਠਕ।
ਰਾਮ ਪਾਠਕ। ਚਲੋ ਜੀ, ਪਾਠਕ ਸਾਹਿਬ।
ਕਹਿਤਾ ਤੁਹਾਨੂੰ ਉਹਨਾਂ ਨੇ ਦੱਸ ਦਿੱਤਾ ਕਿ ਫੋਨ ਆਇਆ ਕਿ ਨਹੀਂ?
ਨਹੀਂ, ਸਾਨੂੰ ਅਸੀਂ ਪਤਾ ਕਰ ਰਹੇ ਹਾਂ ਉਹਨਾਂ ਕੋਲ ਕੀ ਗੱਲ ਹੈ।
ਹਾਂ ਹਾਂ, ਮਤਲਬ ਨਹੀਂ ਫੋਨ ਆਇਆ
ਉਹਨਾਂ ਦੇ
ਕੀ ਜਾਣਕਾਰੀ ਮਿਲੀ ਸਰ ਤੁਹਾਨੂੰ?
ਜਾਂ ਨਹੀਂ ਉਹਦੇ ਦੱਸ ਦਿਓ।
ਦੱਸ ਰਹੇ ਕੋਈ ਫੋਨ ਆਇਆ, ਚੈੱਕ ਕਰ ਰਹੇ ਹਾਂ ਕੀ ਗੱਲ ਹੈ।
ਆਇਆ ਸੀ, ਠੀਕ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਫੋਨ ਆਇਆ ਸੀ ਕਿ ਤੁਹਾਨੂੰ ਕੋਈ ਧਮਕੀ ਦਿੱਤੀ ਹੈ।
ਹਾਂਜੀ, ਚੈੱਕ ਕਰਦੇ ਹਾਂ ਜੀ, ਪਤਾ ਕਰਦੇ ਹਾਂ ਜੀ, ਪਤਾ ਕਰ ਰਹੇ ਹਾਂ ਕੀ ਗੱਲ ਹੈ, ਪਤਾ ਕਰ ਲੈਂਦੇ ਜੀ।
ਅੱਛਾ ਸਰ, ਕੋਈ ਖਤਰੇ ਦੀ ਗੱਲ ਤੇ ਨਹੀਂ ਹੈ ਜਿਸ ਤਰੀਕੇ ਸ਼ੈਤਾਨੀ ਅਨਸਰ ਹੀ ਲੱਗਦਾ ਤੁਹਾਨੂੰ ਕੋਈ?
ਨਹੀਂ ਨਹੀਂ, ਕੋਈ ਖਤਰੇ ਨਹੀਂ, ਨਹੀਂ ਨਹੀਂ, ਕੋਈ ਖਤਰੇ ਦੀ ਗੱਲ ਨਹੀਂ, ਕੋਈ ਨਹੀਂ ਨਹੀਂ, ਅਸੀਂ ਬਿਲਕੁਲ ਰੈਡੀ ਹਾਂ।
ਲੱਗਦਾ ਕੋਈ ਸ਼ੈਤਾਨੀ ਅਨਸਰ ਹੀ ਹੈ ਬਸ? ਹੂੰ ਜੀ ਜੀ ਜੀ।
ਫੋਰਸ ਸਾਡੀ ਲੱਗੀ ਹੋਈ ਆ ਆਲਰੇਡੀ।
ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ
ਕਮਿਸ਼ਨਰ ਸਾਹਿਬ ਵੱਲੋਂ ਸਾਨੂੰ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਆ, ਉਹ ਸਾਰੇ ਅਸੀਂ ਕਰ ਰਹੇ ਹਾਂ ਐਂਟੀ ਸਬ।
ਹੂੰ। ਅੱਛਾ, ਇਸ ਤੋਂ ਪਹਿਲਾਂ ਵੀ ਸਰ ਇੱਕ ਧਮਕੀ ਆਈ ਸੀ ਗੁਰਪਤਵੰਤ ਪੰਨੂ ਦੀ, ਉਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਨੂੰ?
ਜੀ ਜੀ ਜੀ। ਉਹ ਵੀ ਆਈ ਸੀ ਜੀ, ਉਹ ਵੀ ਦੇਖ ਰਹੇ ਸੀ, ਸਾਡੇ ਸਾਈਬਰ ਸੈੱਲ ਦੇਖ ਰਹੇ ਹਾਂ, ਉਹ ਚੱਲ ਰਹੀ ਜੀ।
ਉਹਦੇ ਬਾਰੇ ਵੀ ਜਾਂਚ ਕਿੱਥੋਂ ਤੱਕ ਪਹੁੰਚੀ ਉਹ ਜਾਂਚ? ਉਹ ਵੀ ਚੱਲਦੀ ਹੈ।
ਹਾਂਜੀ, ਉਹ ਵੀ ਚੱਲ ਰਹੀ ਜੀ, ਦੇਖ ਰਹੇ।
ਤਾਂ ਬਿਲਕੁਲ ਇਹ ਅਧਿਕਾਰੀ ਨੇ ਜਿਨ੍ਹਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਸਰ, ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਸਾਰੀ?
ਫਿਲਹਾਲ ਤੁਸੀਂ ਦੇਖ ਸਕਦੇ ਹੋ।
ਅਸੀਂ ਸਰ, ਸਾਡੇ ਫੋਰਸ ਲੱਗੀ ਹੈ ਜੀ, ਇਸ ਰੈਡੀ, ਅਸੀਂ ਐਂਟੀ ਸੈਬੋਟੇਜ ਚੈੱਕ ਚੱਲ ਰਿਹਾ ਜੀ ਲਗਾਤਾਰ ਹੀ।
ਕਿਉਂਕਿ 26 ਜਨਵਰੀ ਦਾ ਦਿਹਾੜਾ ਵੀ ਆ ਰਿਹਾ ਤੇ ਨਾਲ ਉਹਦੇ ਲੈ ਕੇ ਲੱਗਦਾ ਨਹੀਂ ਧਾਰਮਿਕ ਆੜ ਦੇ ਵਿੱਚ ਕੋਈ ਖਿਲਵਾੜ ਕੀਤਾ ਜਾ ਰਿਹਾ?
ਬਿਲਕੁਲ ਬਿਲਕੁਲ ਜੀ, ਉਹਦੇ ਸੰਬੰਧ 'ਚ ਹੀ ਸਾਰਾ ਚੱਲ ਰਿਹਾ ਜੀ। ਨਹੀਂ, ਕੋਈ ਗੱਲ ਨਹੀਂ, ਕੋਈ ਐਸੀ ਗੱਲ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ, ਬਿਲਕੁਲ
ਹਾਂਜੀ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਦੁਰਗਿਆਣਾ ਮੰਦਿਰ ਨੂੰ ਲੈ ਕੇ?
ਸਤਰਕ ਹੈ ਪੁਲਿਸ ਪ੍ਰਸ਼ਾਸਨ।
ਬਿਲਕੁਲ ਸਤਰਕ ਹਾਂ ਅਸੀਂ, ਸਾਡੀ ਪੂਰੀ ਤਿਆਰੀ ਆ, ਫੋਰਸ ਲੱਗੀ ਹੋਈ ਆ, ਠੀਕ ਹੈ ਜੀ। ਐਂਟੀ ਸੈਬੋਟੇਜ ਚੈੱਕ ਵੀ ਚੱਲ ਰਿਹਾ ਵਾ, ਲਗਾਤਾਰ ਚੱਲ ਰਿਹਾ ਪਿਛਲੇ ਦਿਨਾਂ ਤੋਂ, ਤੇ ਕੋਈ ਐਸੀ ਘਬਰਾਉਣ ਵਾਲੀ ਗੱਲ ਨਹੀਂ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਪੈਨਿਕ ਹੋਣ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਕਿਸੇ ਵੀ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ।